ਮੇਰੇ ਨਾਲ ਮੇਰੇ ਪਿੰਡ ਦੇ ਬੰਦਿਆਂ ਨੇ 10 ਲੱਖ ਰੁਪਏ ਦੀ ਠੱਗੀ ਮਾਰੀ ਹੈ ਜੀ। ਵੀ ਇੱਕ ਸਾਲ ਦਾ ਟਾਈਮ ਲੈ ਲਿਆ ਜਗਤਾਰ ਸਿੰਘ ਨੇ, ਵੀ ਇੱਕ ਸਾਲ ਨੂੰ ਮੈਂ 15/11/2024 ਨੂੰ ਸਾਰੇ ਦੇ ਸਾਰੇ ਪੈਸੇ ਇਕੱਠੇ ਵਾਪਸ ਕਰ ਦੂੰਗਾ। ਸੰਘਰਸ਼ ਸਾਡਾ ਆਹੀ ਹੈ ਜੀ। ਆ ਮੇਰੀ ਬੇਟੀ ਬੈਠੀ ਆ, ਪੈਟਰੋਲ ਦੀ ਕੇਨੀ ਆ ਮੇਰੇ ਕੋਲੇ। ਜੇ ਸਾਡਾ ਇਹਨਾਂ ਨੇ ਅੱਜ ਅੱਜ ਨਾ ਹੱਲ ਕੀਤਾ, ਅਸੀਂ ਆਪਣੇ ਆਪ ਨੂੰ ਪੈਟਰੋਲ ਪਾ ਕੇ ਅੱਗ ਲਾਵਾਂਗੇ। ਆ ਡੱਬੀ ਕੋਲੇ ਆ ਜੀ।
ਤੇ ਸਾਡੇ ਜਿਹੜੇ ਪਿੰਡ ਦੇ ਨੰਬਰਦਾਰ ਨੇ, ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ। ਉਹਨਾਂ ਦੀ ਕੁੜੀ ਆ ਜਿਹੜੀ ਆਸਟ੍ਰੇਲੀਆ PR ਆ 2021 ਦੇ ਵਿੱਚ। ਉਹ ਸਾਨੂੰ ਕੁੜੀ ਕਹਿੰਦੀ ਵੀ ਅਸੀਂ ਤੁਹਾਡੀ ਕੁੜੀ ਨੂੰ ਬਾਹਰ ਲੈ ਜਾਵਾਂਗੇ, ਤੇ ਇਹਨਾਂ ਨੇ ਸਾਨੂੰ ਕਹਿੰਦੇ ਵੀ ਤੁਹਾਡਾ 10 ਲੱਖ ਰੁਪਈਆ ਲੱਗੂਗਾ, ਵੀ ਅਸੀਂ ਤੁਹਾਡੀ ਕੁੜੀ ਨੂੰ ਆਸਟ੍ਰੇਲੀਆ 'ਚ ਲੈ ਜਾਵਾਂਗੇ। ਤਾਂ ਮੇਰੇ ਡੈਡੀ ਨੇ 10 ਲੱਖ ਰੁਪਏ ਉਹਨਾਂ ਨੂੰ ਦੇ ਦਿੱਤਾ। ਪਹਿਲਾਂ 5, ਫਿਰ 2.5, ਫਿਰ 2.5, ਇੱਦਾਂ ਕਰਕੇ ਕੁਛ ਇੱਧਰ ਉੱਧਰੋਂ ਪੈਸੇ ਕਰਕੇ ਉਹਨਾਂ ਨੂੰ ਦੇ ਤੇ।
ਮੈਂ ਸਤਨਾਮ ਸਿੰਘ ਜੀ, ਪਿੰਡ ਰੂੜੇਕੇ ਕਲਾਂ, ਪਿਓ ਦਾ ਨਾਂ ਹਰਨੇਕ ਸਿੰਘ ਹੈ ਜੀ। ਮੇਰੇ ਨਾਲ ਮੇਰੇ ਪਿੰਡ ਦੇ ਬੰਦਿਆਂ ਨੇ 10 ਲੱਖ ਰੁਪਏ ਦੀ ਠੱਗੀ ਮਾਰੀ ਹੈ ਜੀ। ਮੇਰੀ ਗੁੜੀਆ ਜਸਪ੍ਰੀਤ ਕੌਰ ਆ, ਇਹਨੂੰ ਬੈਂਡ ਆਏ ਵੇ ਸੀ ਸਾਢੇ ਛੇ। ਸਾਡੇ ਪਿੰਡ ਦਾ ਇੱਕ ਨੰਬਰਦਾਰ ਆ, ਹੁਣ ਤਾਂ ਨੰਬਰਦਾਰ ਵੀ ਨਹੀਂ ਕਹਿ ਸਕਦੇ, ਨੰਬਰਦਾਰ ਆ ਜਗਤਾਰ ਸਿੰਘ, ਪੁੱਤਰ ਕਰਨੈਲ ਸਿੰਘ, ਰੂੜੇਕੇ ਕਲਾਂ ਦੇ ਰਹਿਣ ਵਾਲਾ ਜੀ। ਇਹਨਾਂ ਨਾਲ ਮੈਂ 7 ਸਾਲ ਸੀਰ ਕੀਤਾ ਜੀ ਪਹਿਲਾਂ 1992 ਦੇ ਵਿੱਚ। ਉਦੋਂ ਬਾਅਦ ਜੀ ਮੇਰੀ ਕੁੜੀ ਨੂੰ ਬੈਂਡ ਆ ਗਏ। ਇਹ ਕਹਿੰਦੇ ਵੀ ਤੇਰੀ ਕੁੜੀ ਨੂੰ ਅਸੀਂ ਆਸਟ੍ਰੇਲੀਆ ਲੈ ਜਾਵਾਂਗੇ। ਇਹਨਾਂ ਦੀ ਕੁੜੀ ਗੋਗੀ ਆਸਟ੍ਰੇਲੀਆ ਗਈ ਹੋਈ ਆ। ਕਹਿੰਦੇ ਵੀ ਅਸੀਂ ਲਗਭਗ 10 ਕੁ ਲੱਖ ਦੇ ਵਿੱਚ ਲੈ ਜਾਵਾਂਗੇ ਜੀ। ਮੈਂ ਇਹਨਾਂ ਨੂੰ 5 ਪਹਿਲਾਂ ਦੇਤਾ, 2.5 ਫੇਰ ਦੇਤਾ, 2.5 ਫੇਰ ਦੇਤਾ, 10 ਲੱਖ ਰੁਪਈਆ ਦੇਤਾ। ਉਦੋਂ ਬਾਅਦ ਇਹਨਾਂ ਨੇ ਸਾਲ ਲੰਘਾਤਾ ਜੀ। ਸਾਲ ਲੰਘਾ ਕੇ ਫਿਰ ਇਹ ਕਹਿੰਦੇ ਵੀ ਸਾਨੂੰ 12 ਲੱਖ ਰੁਪਈਆ ਹੋਰ ਦਿਓ, 12 ਹੋਰ ਲੱਗੂ। ਮੈਂ ਕਿਹਾ ਵੀ ਇੰਨੇ ਤਾਂ ਮੇਰੇ ਕੋਲ ਹੈ ਨਹੀਂ। ਮੈਂ ਤਾਂ ਪਹਿਲਾਂ ਹੀ ਕੁਛ ਸੋਨਾ ਵੇਚਿਆ ਸੀ, ਕੁਛ ਮੈਂ ਆਪਦੇ ਦੋ ਡੰਗਰ ਵੇਚੇ, ਕੁਛ ਮੈਂ ਰਿਸ਼ਤੇਦਾਰਾਂ ਤੋਂ ਫੜੇ ਜੀ। ਉਹਨਾਂ ਦੇ ਹਜੇ ਮੈਂ ਦੇਣੇ ਆ 5 ਲੱਖ ਰੁਪਈਆ ਰਿਸ਼ਤੇਦਾਰਾਂ ਦਾ ਜੀ। ਤੇ ਮੈਂ ਕਿਹਾ ਵੀ ਮੇਰੇ ਕੋਲੇ ਤਾਂ ਹੈ ਨਹੀਂ ਗੇ। ਕਹਿੰਦੇ ਵੀ ਤੇਰੇ ਵਾਪਸ ਕਰ ਦਿਆਂਗੇ। ਸਾਲ ਇਹਨਾਂ ਨੇ ਫੇਰ ਲੰਘਾਤਾ ਵਾਪਸ ਕਰਦਿਆਂ ਨੇ। ਉਦੋਂ ਮਗਰੋਂ ਮੈਂ 18 ਤਰੀਕ 9ਵਾਂ ਮਹੀਨਾ 2023 ਦੇ ਵਿੱਚ SSP ਸਾਹਿਬ ਨੂੰ ਮਿਲਿਆ ਜੀ, ਤੇ ਉਹਨਾਂ ਨੇ ਮਾਰਕ ਕੀਤਾ ਡਿਪਟੀ ਸਾਹਿਬ ਨੂੰ। ਡਿਪਟੀ ਸਾਹਿਬ ਨੇ ਉਹਨਾਂ ਨੂੰ ਬੁਲਾ ਲਿਆ ਜੀ। ਬੁਲਾ ਕੇ ਉਦੋਂ ਬਾਅਦ ਇਹਨਾਂ ਨੇ ਟਾਈਮ ਦੇਤਾ ਵੀ ਇੱਕ ਸਾਲ ਦਾ ਟਾਈਮ ਲੈ ਲਿਆ ਜਗਤਾਰ ਸਿੰਘ ਨੇ, ਵੀ ਇੱਕ ਸਾਲ ਨੂੰ ਮੈਂ 15/11/2024 ਨੂੰ ਸਾਰੇ ਦੇ ਸਾਰੇ ਪੈਸੇ ਇਕੱਠੇ ਵਾਪਸ ਕਰ ਦੂੰਗਾ। ਉਦੋਂ ਬਾਅਦ 15 ਤਰੀਕ ਨੂੰ ਅਸੀਂ ਗਏ, ਫਿਰ ਕਹਿੰਦਾ ਮੇਰੀ ਜੀਰੀ ਨਹੀਂ ਵਿਕੀ ਹਜੇ, ਖੜ੍ਹ ਜਾਓ 10 ਦਿਨ। ਅਸੀਂ ਫਿਰ ਖੜ੍ਹ ਗਏ। ਫਿਰ ਕਹਿੰਦਾ ਮੇਰੇ ਖਾਤੇ 'ਚ ਪੈਸੇ ਨਹੀਂ ਪਏ, ਫਿਰ ਖੜ੍ਹ ਗਏ। 29 ਤਰੀਕ ਨੂੰ ਮੈਂ ਦੁਬਾਰਾ ਰਪਟ ਕਰਿਆ ਜੀ ਥਾਣਾ ਰੂੜੇਕੇ ਕਲਾਂ 'ਚ, ਜਗਤਾਰ ਸਿੰਘ SI ਕੋਲੇ ਰਪਟ ਹੈ ਜੀ। ਉਦੋਂ ਬਾਅਦ ਉਹਦੇ ਤੇ ਕੋਈ ਕਾਰਵਾਈ ਨਹੀਂ ਜੀ। ਉਹਨੂੰ ਬੁਲਾ ਲੈਂਦੇ ਨੇ, ਕਹਿੰਦਾ ਜਦੋਂ ਮੇਰੇ ਕੋਲੇ ਹੋਏ ਮੈਂ ਦੇ ਦੂੰਗਾ, ਐਂ ਕਹਿ ਕੇ ਪੱਲਾ ਝਾੜ ਲੈਂਦਾ ਜੀ।
ਅੱਜ ਤੁਸੀਂ ਟੈਂਕੀ ਤੇ ਬੈਠੋ, ਫਿਰ ਅਗਲਾ ਸੰਘਰਸ਼ ਕੀ ਹੋਊ?
ਅਗਲਾ ਸੰਘਰਸ਼ ਸਾਡਾ ਆਹੀ ਹੈ ਜੀ। ਆ ਮੇਰੀ ਬੇਟੀ ਬੈਠੀ ਆ, ਪੈਟਰੋਲ ਦੀ ਕੇਨੀ ਆ ਮੇਰੇ ਕੋਲੇ। ਜੇ ਸਾਡਾ ਇਹਨਾਂ ਨੇ ਅੱਜ ਅੱਜ ਨਾ ਹੱਲ ਕੀਤਾ, ਅਸੀਂ ਆਪਣੇ ਆਪ ਨੂੰ ਪੈਟਰੋਲ ਪਾ ਕੇ ਅੱਗ ਲਾਵਾਂਗੇ। ਆ ਡੱਬੀ ਕੋਲੇ ਆ ਜੀ। ਸਾਡਾ ਹੋਰ ਕੋਈ ਮਕਸਦ ਨਹੀਂ ਹੈਗਾ, ਸਾਡਾ ਪੈਸਿਆਂ ਦਾ ਮਕਸਦ ਹੈ। ਪੈਸੇ ਦੇ ਦੇਣ ਸਾਡੇ, ਮੈਂ ਲੋਕਾਂ ਦੇ ਦੇਣੇ ਆ। ਮੇਰਾ ਤਾਂ ਵਿਆਜ 5 ਲੱਖ ਦਾ ਵਿਆਜ ਦਾ ਹੀ ਹੋਇਆ ਖੜਾ ਜੀ।
ਮੈਂ ਕਿੱਥੋਂ ਦੇਵਾਂ?
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ ਤੇ ਸਾਡੇ ਜਿਹੜੇ ਪਿੰਡ ਦੇ ਨੰਬਰਦਾਰ ਨੇ, ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ। ਉਹਨਾਂ ਦੀ ਕੁੜੀ ਹੈ ਜਿਹੜੀ ਆਸਟ੍ਰੇਲੀਆ PR ਆ 2021 ਦੇ ਵਿੱਚ। ਉਹ ਸਾਨੂੰ ਕੁੜੀ ਕਹਿੰਦੀ ਵੀ ਅਸੀਂ ਤੁਹਾਡੀ ਕੁੜੀ ਨੂੰ ਬਾਹਰ ਲੈ ਜਾਵਾਂਗੇ। ਉਦੋਂ ਮੇਰੇ ਬੈਂਡ ਆਏ ਸੀਗੇ ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸਾਨੂੰ ਕਹਿੰਦੇ ਵੀ ਤੁਹਾਡਾ 10 ਲੱਖ ਰੁਪਈਆ ਲੱਗੂਗਾ, ਵੀ ਅਸੀਂ ਤੁਹਾਡੀ ਕੁੜੀ ਨੂੰ ਆਸਟ੍ਰੇਲੀਆ 'ਚ ਲੈ ਜਾਵਾਂਗੇ। ਤਾਂ ਮੇਰੇ ਡੈਡੀ ਨੇ 10 ਲੱਖ ਰੁਪਏ ਉਹਨਾਂ ਨੂੰ ਦੇ ਦਿੱਤਾ, ਪਹਿਲਾਂ 5, ਫਿਰ 2.5, ਫਿਰ 2.5, ਇੱਦਾਂ ਕਰਕੇ ਕੁਛ ਇੱਧਰ ਉੱਧਰੋਂ ਪੈਸੇ ਕਰਕੇ ਉਹਨਾਂ ਨੂੰ ਦੇ ਦਿੱਤੇ। ਤੇ ਸਾਲ ਬਾਅਦ ਉਹ ਸਾਨੂੰ ਕਹਿੰਦੇ ਵੀ 12 ਲੱਖ ਹੋਰ ਲੱਗੂ, ਜਿਹੜਾ ਮੇਰੇ ਡੈਡੀ ਕੋਲ ਹੈ ਨਹੀਂ ਸੀਗਾ 12 ਲੱਖ ਰੁਪਈਆ। ਤੇ ਫਿਰ ਮੇਰੇ ਡੈਡੀ ਕਹਿੰਦੇ ਵੀ ਇਸ ਤੋਂ ਬਾਅਦ ਵੀ ਮੈਂ ਹੋਰ ਪੈਸੇ ਨਹੀਂ ਦੇ ਸਕਦਾ, ਤੁਸੀਂ ਮੇਰੇ ਪੈਸੇ ਮੋੜ ਦਿਓ, ਵੀ ਮੈਂ ਨਹੀਂ ਆਪਦੀ ਕੁੜੀ ਨੂੰ ਭੇਜ ਨਹੀਂ ਸਕਦਾ, ਮੇਰੇ 'ਚ ਇੰਨੀ ਗੁੰਜਾਇਸ਼ ਨਹੀਂ ਹੈਗੀ। ਤੇ ਉਹਨਾਂ ਨੇ ਕਹਿ ਤਾ ਵੀ ਠੀਕ ਆ, ਅਸੀਂ ਫਿਰ ਤੁਹਾਡੇ ਪੈਸੇ ਵਾਪਸ ਕਰ ਦਾਂਗੇ, ਪਰ ਉਹਨਾਂ ਨੇ ਹਜੇ ਤੱਕ ਸਾਡੇ ਕੋਈ ਪੈਸੇ ਨਹੀਂ ਵਾਪਸ ਕੀਤੇ, ਕੁਛ ਨਹੀਂ ਕੀਤਾ। ਅਸੀਂ SSP ਦੇ ਪੇਸ਼ ਹੋਏ ਤੇ ਉਹਨਾਂ ਨੇ ਡਿਪਟੀ ਸਾਹਿਬ ਨੂੰ ਮਾਰਕ ਕਰਤੀ। ਡਿਪਟੀ ਸਾਹਿਬ ਤੋਂ ਉਹਨਾਂ ਨੇ 1 ਸਾਲ ਦਾ ਟਾਈਮ ਲੈ ਲਿਆ, ਜਿਹੜੇ ਕਿ ਤਰੀਕ ਹੈਗੀ ਸੀ 15 ਤਰੀਕ ਸੀਗੀ, ਹੁਣ ਲਗਭਗ ਮਹੀਨੇ ਤੋਂ ਉੱਪਰ ਹੀ ਹੋ ਗਿਆ ਜਿਹੜਾ ਟਾਈਮ ਲੰਘੇ ਨੂੰ, ਤੇ ਹਜੇ ਤੱਕ ਨਾ ਤਾਂ ਕੋਈ ਪੁਲਿਸ ਨੇ ਕਾਰਵਾਈ ਕੀਤੀ, ਸਾਡਾ ਕੁਛ ਨਹੀਂ ਹੋਇਆ। ਅਸੀਂ ਬਸ ਆਹ ਬੈਠੇ ਹੁਣ ਤੁਹਾਡੇ ਸਾਹਮਣੇ। ਤੇ ਇਸ ਤੋਂ ਬਾਅਦ ਸਾਡੀ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਬਸ ਆਪਣਾ ਖੁਦਕੁਸ਼ੀ ਕਰ ਲੈਣੀ ਆ।
ਤੇ ਕਿੰਨੇ ਫੁੱਟ ਟੈਂਕੀ ਤੇ ਚੜ੍ਹੇ ਹੋ ਤੁਸੀਂ?
ਇਹ ਲਗਭਗ 2 ਤੋਂ ਲੈ ਕੇ 250 ਫੁੱਟ ਟੈਂਕੀ ਹੈ ਵੀ ਉੱਚੀ। ਤੇ ਅਸੀਂ ਸੁਬਾਹ ਦਾ ਕੁਛ ਵੀ ਨਹੀਂ ਖਾਧਾ ਪੀਤਾ। ਅਗਰ ਇੱਥੇ ਸਾਨੂੰ ਕੁਛ ਵੀ ਹੁੰਦਾ ਆ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਤੇ ਆਪਣਾ ਜਿਹੜਾ ਨੰਬਰਦਾਰ ਉਹ ਜ਼ਿੰਮੇਵਾਰ ਹੋਣਗੇ।
ਜੀਤ ਸਿੰਘ।
ਜੀ ਸਿੰਘ ਜੀ, ਜਿਹੜਾ ਇਹ ਸਮਝੌਤਾ ਕੀ ਧੋਖਾਧੜੀ ਕੀਤੀ ਹੈ, ਕੀ ਕਿੰਨੇ ਪੈਸੇ ਲੱਤੇ ਸੀ ਇਹਨਾਂ ਨੇ, ਕਾਹਦੇ ਪੈਸੇ ਲੱਤੇ?
ਇਹਨਾਂ ਨੇ ਜੀ, ਮੈਂ ਜਿਹਦੇ ਲਿਖਤ ਕਰਾਈ ਉਹਦੇ ਮੈਂ ਕੋਲੇ ਸੀ, ਉਹਦੇ ਮੰਨਿਆ, ਕਹਿੰਦਾ ਮੈਂ ਇਹਨਾਂ ਦੇ ਪੈਸੇ ਦੇਣੇ ਆ ਵੀ ਦੇਊਂਗਾ।
ਅੱਛਾ ਜੀ।
ਮੇਰੇ ਸਾਹਮਣੇ ਲਿਖਤ ਹੋਈ ਹੈ, ਡਿਪਟੀ ਸਾਹਿਬ ਦੇ ਅਸੀਂ ਗਏ ਸੀ।
ਨਹੀਂ, ਕਾਹਦੇ ਪੈਸੇ ਲੈਣ ਦੇਣ ਸੀ ਇਹਨਾਂ ਦਾ?
ਇਹ ਕੁੜੀ ਭੇਜਣੀ ਸੀ ਜੀ ਬਾਹਰ, ਉਹਦਾ ਬਣਿਆ ਨਹੀਂ ਕੁਛ ਉਹ ਤੋਂ। ਉਦੋਂ ਬਾਅਦ ਇਹਨਾਂ ਨੇ ਕੇਸ ਕਰਤਾ ਮਾੜਾ ਜਿਹਾ ਉੱਥੇ ਜਾ ਕੇ ਡਿਪਟੀ ਸਾਹਿਬ ਦੇ, ਉੱਥੇ ਬੁਲਾਇਆ ਸੱਦਿਆ, ਉੱਥੇ ਮੰਨ ਗਿਆ, ਕਹਿੰਦਾ ਮੈਂ ਦੇਣੇ ਆ। ਉੱਥੇ ਅਸੀਂ ਲਿਖਤ ਕਰਾਤੀ ਇਹਨਾਂ ਦੀ। ਆਹ ਗੱਲ ਹੋਈ ਆ ਬਾਤ ਹੋਈ ਜੀ।
ਇਹ ਬੰਦਾ ਕੌਣ ਹੈ ਜਿਹਨੇ ਪੈਸੇ ਲੱਤੇ ਸੀ?
ਇਹ ਜਗਤਾਰ ਸਿੰਘ ਲੰਬਰਦਾਰ ਵੱਜਦਾ ਜੀ।
ਇਹਨੇ ਪੈਸੇ ਲੱਤੇ ਹੈਗੇ ਇਹਦੀ ਕੁੜੀ ਨੇ?
ਉਦੋਂ ਮੈਨੂੰ ਕਾਹ ਨਹੀਂ ਪਤਾ ਜੀ ਵੀ ਇਹਨੇ ਫੜਿਆ ਕਿ ਉਹਨੇ।
ਕੁੜੀ ਇਹਨੇ ਦਿੱਤੇ ਜੇ ਤੂੰ ਕੁੜੀ ਵੀ ਨਾਲ ਹੀ ਸੀ ਜੀ।
ਨਾਲ ਹੀ ਕੁੜੀ ਸੀ, ਨਾਲ ਹੀ ਇਹ ਸੀ।
ਪਰਿਵਾਰ
ਇਸੇ ਦੀ ਹੈਂ
ਤੇ ਅੱਜ ਟੈਂਕੀ ਚੜ ਗਈ, ਅੱਜ ਪਿੰਡ ਵੱਲੋਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆ ਸਰਪੰਚ ਸਾਹਿਬ ਖੜੇ ਆ ਜੀ, ਬਹੁਤ ਅਸੀਂ ਕਰੀ ਜਾਂਦੇ ਹਾਂ।
ਕੋਈ ਹੱਲ ਹੁੰਦਾ?
ਹੱਲ ਕੀ ਹੋਊ ਜੀ ਹੁਣ?
ਹਾਲੇ ਤੱਕ ਤਾਂ ਕੋਈ ਹੱਲ ਨਹੀਂ।
ਹਜੇ ਕੋਈ ਹੱਲ ਨਹੀਂ ਹੋਇਆ ਜੀ, ਕੋਈ ਹੱਲ ਨਹੀਂ ਹੋਇਆ ਜੀ ਹਜੇ, ਹਜੇ ਕੋਈ ਹੱਲ ਨਹੀਂ ਹੋਇਆ।
ਹੈਂ? ਕੀ ਚਾਹੁੰਦੇ ਕਿ ਤੁਸੀਂ ਹੁਣ?
ਅਸੀਂ ਐਂ ਚਾਹੁੰਦੇ ਆ ਜੀ ਵੀ ਇਹ ਗਰੀਬ ਬੰਦੇ ਆ, ਇਹਨਾਂ ਨੂੰ ਦੇਵੇ ਕੁਛ ਨਾ ਕੁਛ, ਹੁਣ ਮੋੜੇ ਪੈਸੇ, ਇਨਸਾਫ ਹੋਣਾ ਚਾਹੀਦਾ।
ਮੇਰਾ ਜਗਸੀਰ ਸਿੰਘ ਜੱਗਾ ਜੀ, ਰੂੜੇ ਕਲਾਂ ਸਰਪੰਚ ਜੀ।
ਤੇ ਸਰਪੰਚ ਸਾਹਿਬ, ਜੇ ਗੱਲ ਕਰੀਏ ਜਿਹੜੇ ਅੱਜ ਇਹ ਲੜਕੀ ਆਦੇ ਪਿਤਾ ਨਾਲ ਟੈਂਕੀ ਚੜੇ ਨੇ, ਕੀ ਮਸਲਾ, ਕੀ ਮਾਮਲਾ?
ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਆ ਜੀ। ਪਿਛਲੇ ਸਾਲ ਦਾ ਇਹਨਾਂ ਦਾ ਸਮਝੌਤਾ ਹੋਇਆ ਸੀ 11 15/11 ਨੂੰ ਜੀ। ਉਹ ਗਾਹਾਂ ਤਰੀਕ ਲੰਘਾ ਕੇ ਹੁਣ ਮੰਨ ਲਾ ਵੀ ਅਸੀਂ ਦੋ ਵਾਰੀ ਦਰਖਾਸਤ ਵੀ ਪਾਈ, ਇਹਦੇ ਸਤਨਾਮ ਸਿੰਘ ਜਿਹੜਾ ਨਾਲ ਆਏ ਸੀਗੇ, ਉਹਦੀ ਕੋਈ ਸੁਣਵਾਈ ਨਹੀਂ ਹੋਈ ਸੀਗੀ। ਤੇ ਅੱਜ ਉਹ ਸਵੇਰ ਦੇ ਟੈਂਕੀ ਦੇ ਚੜੇ ਹੋਏ ਨੇਗੇ ਗੁੜੀਆ ਨਾਲ ਉਹਦੇ ਨਾਲ।
ਉਹਦੇ ਸੰਬੰਧ ਵਿੱਚ ਬੰਦਾ ਅਰੈਸਟ ਕਰਕੇ ਅੰਦਰ ਬੈਠਾ ਗਾ ਜੀ, ਵੀ ਹੁਣ ਬੁਲਾਇਆ ਗਿਆ ਸਾਨੂੰ ਵੀ ਕੀ ਗੱਲਬਾਤ ਚੱਲੀ ਹੁਣ ਪਤਾ ਲੱਗੂਗਾ ਜੀ।
ਨਹੀਂ, ਕੀ ਮਾਮਲਾ ਕੀ ਹੈ? ਕੀ ਕੀ
ਮਾਮਲਾ ਪੈਸਿਆਂ ਦਾ ਲੈਣ ਦੇਣ ਹੈ ਇਹਨਾਂ ਦੀ ਕੁੜੀ ਦੇ ਏਜੰਟ ਮੰਨ ਲਾ ਆਸਟ੍ਰੇਲੀਆ ਦੇ ਸੰਬੰਧ ਵਿੱਚ ਕੁੜੀ ਨਾਲ ਠੱਗੀ ਕੀਤੀ ਗਈ ਕਹਿੰਦੇ ਵੀ ਜਿਹੜੀ ਮਤਾਰ ਸਿੰਘ ਦੀ ਕੁੜੀ ਉਹਨੇ ਠੱਗੀ ਕੀਤੀ ਹੈ ਜੀ 10 ਲੱਖ ਰੁਪਏ ਦੀ।
ਉਹ ਲੜਕੇ ਦੇ ਲੜਕੀ ਦੇ ਪਿਤਾ ਟੈਂਕੀ ਤੇ ਬੈਠੇ, ਤੁਸੀਂ ਵੀ ਪੰਚਾਇਤੀ ਤੌਰ ਤੇ ਕੋਈ ਹੱਲ ਕਰ ਰਹੇ ਹੋ?
ਅਸੀਂ ਪੰਚਾਇਤੀ ਤੌਰ ਤੇ ਉੱਥੇ ਗਏ ਸੀ, ਮੌਕਾ ਵੀ ਦੇਖ ਕੇ ਅਸੀਂ ਕਹਿ ਕੇ ਵੀ ਆਏ ਸੀ ਵੀ ਹਾਲੇ ਉਹ ਉਹਦੀ ਵਾਈਫ ਆ ਜਿਹੜੇ ਮੰਨ ਲਾ ਜਵਾਈ ਆ, ਉਹਨਾਂ ਨਾਲ ਲੈ ਕੇ ਅਸੀਂ ਇੱਧਰ ਆ ਗਏ, ਉਹ ਵਾਲੇ ਉੱਥੇ ਉੱਪਰ ਹੀ ਬੈਠੇ ਗਏ। ਜੇ ਮੰਨ ਲਾ ਸਮਝੌਤਾ ਹੁੰਦਾ ਫਿਰ ਇਸ ਨੂੰ ਲਾ ਆਇਆ ਜਾਊਗਾ।
ਜੇ ਨਹੀਂ ਹੁੰਦਾ ਤਾਂ?
ਜੇ ਨਹੀਂ ਹੁੰਦਾ ਫਿਰ ਇਹਨਾਂ ਦੇ ਪਰਿਵਾਰ ਦੇ ਨਾਲ ਹੁਣ ਤਾਂ ਖੜਨਾ ਹੀ ਪੈਣਾ ਗਾ ਜੀ। ਗਰੀਬ ਪਰਿਵਾਰ ਆ, ਮਜ਼ਦੂਰ ਪਰਿਵਾਰ ਆ, ਵੀ ਇਹਨਾਂ ਨੇ ਵੀ ਕੋਈ ਠੱਗੀ ਠੋਰੀ ਵਾਲਾ ਪੈਸਾ ਨਹੀਂ ਹੈਗਾ, ਇਹਨਾਂ ਨੇ ਮਿਹਨਤ ਕਰਕੇ ਪੈਸੇ ਦਿੱਤੇ ਹੋਏ ਨੇ ਜੀ।
ਕੀ ਲੱਗਦਾ ਕਿ ਇਹ ਏਜੰਟਾਂ ਦੀ ਸਖਤੀ ਕੀਤੀ ਜਾਵੇ ਜਿਹੜੇ ਬਾਹਰ ਧੋਖਾਧੜੀ ਕਰਦੇ?
ਉਹ ਤਾਂ ਹੈਗੀ ਆ ਜੀ, ਹੁਣ ਏਜੰਟਾਂ ਤੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਇਹ ਹੈਗਾ ਬਾਈ ਜੀ, ਇਹ ਸਤਨਾਮ ਸਿੰਘ ਹੈਗਾ, ਰੁੜਕੇ ਕਲਾਂ ਦੀ ਹੈ। ਇਹਦੀ ਬੇਟੀ ਹੈ ਜਸਪ੍ਰੀਤ ਕੌਰ। ਉਹਨੂੰ ਬਾਹਰ ਭੇਜਣ ਦੇ ਨਾਂ ਤੇ ਕਰਨੈਲ ਸਿੰਘ ਹੈ ਪਿੰਡ ਦਾ ਹੀ, ਉਹਨੇ ਕਿਹਾ ਸੀ ਕਿ ਮੈਂ ਇਹਨੂੰ ਬਾਹਰ ਆਸਟ੍ਰੇਲੀਆ ਭੇਜ ਦੂੰਗਾ। ਉਹਦੇ ਲਈ ਉਹਨੇ 10 ਲੱਖ ਰੁਪਏ ਲਿਆ ਸੀ। ਉਹਨੇ ਇਕਰਾਰਨਾਮਾ ਵੀ ਕੀਤਾ। ਪਿਛਲੇ ਸਾਲ ਉਹਨੇ ਇੱਕ ਇਹਨਾਂ ਨਾਲ ਐਫੀਡੇਵਿਟ, ਇਹਨਾਂ ਨੂੰ ਐਫੀਡੇਵਿਟ ਦਿੱਤਾ ਸੀ ਕਿ ਮੈਂ ਨੈਕਸਟ ਵੀਕ, ਨੈਕਸਟ ਈਅਰ ਯਾਨੀ ਤੁਹਾਨੂੰ ਮੈਂ 10 ਲੱਖ ਰੁਪਏ ਦੇ ਦੂੰਗਾ, ਪਰ ਉਹ ਇਸ ਤੋਂ ਮੁੱਕਰ ਗਿਆ। ਉਹ ਮੁੱਕਰਨ ਕਰਕੇ ਉਹ ਬੇਟੀ ਤੇ ਉਹਦਾ ਫਾਦਰ ਦੋਨੋਂ ਟੈਂਕੀ ਤੇ ਚੜ੍ਹ ਗਿਆ, ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ ਆ। ਤੇ ਮੈਂ ਅੱਜ ਉਹਨਾਂ ਕੋਲੇ ਜਾ ਕੇ ਆਇਆ, ਤਕਰੀਬਨ 40-45 ਮਿੰਟ ਰਿਹਾ ਸੀ। ਉਹ ਉਹਨਾਂ ਨੂੰ ਮੈਂ ਕਿਹਾ ਸੀ ਵੀ ਆਪਾਂ ਆ ਜਾਓ, ਗੱਲਬਾਤ ਕਰਦੇ ਹਾਂ। ਉਹ ਕਹਿੰਦੇ ਇਹ ਕਿ ਨਹੀਂ, ਅਸੀਂ ਤਾਂ ਪੈਸੇ ਲੈਣੇ ਆ। ਮੈਂ ਉਹਨਾਂ ਨੂੰ ਕਿਹਾ ਸੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ। ਉਹ ਕਹਿੰਦੇ ਵੀ ਅਸੀਂ ਗੱਲਬਾਤ ਫੇਰ ਕਰਾਂਗੇ ਜਦੋਂ ਉਹ ਸਾਨੂੰ ਪੈਸੇ ਦੇਣ ਲਈ ਹਾਂ ਕਰੂਗਾ। ਪਰ ਅਸੀਂ ਜਾਣੀ ਉਹ ਗੱਲਬਾਤ ਕਰਨ ਲਈ ਹਲੇ ਤਿਆਰ ਨਹੀਂ ਹੋਏ। ਅਸੀਂ ਉਹਨਾਂ ਨੂੰ ਦੁਬਾਰਾ ਰਿਕੁਐਸਟ ਕਰਾਂਗੇ ਕਿ ਸਾਡੇ ਕੋਲੇ ਆ ਜਾਣ ਤੇ ਅਸੀਂ ਉਹਨਾਂ ਦਾ ਕੰਪਰੋਮਾਈਜ਼ ਦੇਖੀਏ ਜੇ ਹੋ ਸਕਦਾ।
ਮਤਲਬ ਕਿ ਮਸਲਾ ਇਹ ਥਾਣੇ 'ਚ ਨਹੀਂ ਹੈਗਾ, ਇਹਨਾਂ ਦਾ ਆਪਸੀ ਮਸਲਾ ਹੈ।
ਇਹ ਆਪਸੀ ਮਸਲਾ ਹੈ ਜੀ, ਪੈਸੇ ਦਾ ਲੈਣ ਦੇਣ ਇਹਨਾਂ ਦਾ, ਪੈਸੇ ਦੇ ਲੈਣ ਦੇਣ ਕਰਕੇ ਹੋਇਆ। ਉਹ ਹੁਣ ਪੈਸੇ ਹੀ ਲੈਣ ਵਾਸਤੇ ਕਹਿ ਰਹੇ ਨੇ ਕਿ ਸਾਨੂੰ ਪੈਸੇ।
ਤੁਹਾਡੇ ਵੱਲੋਂ ਕੋਈ ਕਾਰਵਾਈ ਬਣਦੀ ਹੈ?
ਸਾਡੇ ਵੱਲੋਂ ਤਾਂ ਜੀ ਉਹਨਾਂ ਦਾ ਕੰਪਰੋਮਾਈਜ਼ ਹੋਇਆ, ਜੇ ਉਹ ਬਿਆਨ ਲਿਖਾਉਂਦਾ ਸੀ, ਉਹ ਕੰਪਰੋਮਾਈਜ਼ ਤੋਂ ਮੁੱਕਰ ਗਿਆ ਤੇ ਅਸੀਂ FIR ਦੇ ਦਿਆਂਗੇ।
ਹੁਣ ਤੁਸੀਂ ਉਹਨੂੰ ਲਾ ਉੱਤਰ ਨੀਚੇ ਬੁਲਾਉਣ ਨੂੰ ਕਹਿ ਰਹੇ ਹੋ ਜੀ?
ਬਿਲਕੁਲ ਜੀ, ਉਹਨਾਂ ਨੂੰ ਅਸੀਂ ਰਿਕੁਐਸਟ ਪਹਿਲਾਂ ਵੀ ਕਰਕੇ ਆਏ, 40-45 ਮਿੰਟ ਲਗਾ ਕੇ ਆਏ ਹਾਂ। ਹੁਣ ਫੇਰ ਮੈਂ ਦੁਬਾਰਾ ਜਾਊਂਗਾ, ਉਹਨਾਂ ਨੂੰ ਫੇਰ ਰਿਕੁਐਸਟ ਕਰੂੰਗਾ ਕਿ ਤੁਸੀਂ ਹੇਠ ਆ ਜਾਓ, ਆਪਾਂ ਬੈਠ ਕੇ ਗੱਲ ਕਰਦੇ ਹਾਂ, ਕਿਉਂਕਿ ਦੂਸਰੀ ਪਾਰਟੀ ਥਾਣੇ ਆਈ ਬੈਠੀ ਹੈ ਜੀ।